ਸਤਿ ਸ਼੍ਰੀ ਅਕਾਲ, panjab ਫੋਰਕਾਸਟ 'ਤੇ ਸਵਾਗਤ ਕਰਦੇ ਹਾਂ। ਸਾਡੇ ਤੋਂ ਜੁੜ ਗਏ ਚੈਨਲ ਫਿਰ ਤੋਂ ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ ਕਿ ਅੱਜ ਕੱਲ੍ਹ ਜੋ ਕਿ ਪਤਾ ਹੀ ਹੈ, ropar ਤੋਂ ਜੋ ਕਿ ਦਰਿਆ himachal pradesh ਤੋਂ ਜੋ ਕਿ ਸਾਫ਼ ਸੁਥਰਾ ਪਾਣੀ ਆਪਣੇ ਜੋ ਕਿ ਦਰਿਆ ਪੰਜ ਦਰਿਆ ਦੀ ਮੇਨ ਧਰਤੀ ਸਤਲੁਜ ਦਰਿਆ ਵਿੱਚ ਆ ਕੇ ਮਿਲਦਾ। ਸੋ ਜੋ ਕਿ ਸਤਲੁਜ ਦਰਿਆ ਵਿੱਚ ਜੋ ਕਿ ਲੁਧਿਆਣੇ ਸ਼ਹਿਰ ਤੋਂ ਜੋ ਕਿ ਉਸਦਾ ਗੰਦਾ ਪਾਣੀ ਬੁੱਢਾ ਨਾਲਾ ਜਿਸਨੂੰ ਅਸੀਂ ਕਹਿੰਦੇ ਹਾਂ, ਜਿਸ ਨੂੰ ਬੁੱਢਾ ਦਰਿਆ ਵੀ ਕਹਿੰਦੇ ਹਾਂ, ਉਹ ਜੋ ਕਿ ਗੰਦਾ ਨਾਲਾ ਇਸ ਵਿੱਚ ਮਿਲ ਜਾਂਦਾ। ਇਸ ਨਾਲ ਲੁਧਿਆਣਾ ਸ਼ਹਿਰ ਤੋਂ ਜੋ ਕਿ ਬਿਮਾਰੀਆਂ ਵਧਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇਸ ਦਾ ਮੁੱਖ ਕਾਰਨ ਅਸੀਂ ਆਪ ਹੀ ਹਾਂ, ਕਿਉਂਕਿ ਅਸੀਂ ਜੋ ਕਿ ਵੱਧ ਤੋਂ ਵੱਧ ਫੈਕਟਰੀਆਂ ਲੁਧਿਆਣੇ ਸ਼ਹਿਰ ਵਿੱਚ ਨੇ, ਕਿਉਂਕਿ ਲੁਧਿਆਣਾ ਸ਼ਹਿਰ panjab ਦਾ ਵੱਡਾ ਸਭ ਤੋਂ ਮੇਨ ਸ਼ਹਿਰ ਹੈ ਅਤੇ ਇੱਥੇ ਜੋ ਕਿ ਫੈਕਟਰੀਆਂ ਬਹੁਤ ਹੋਣ ਜ਼ਿਆਦਾ ਹੋਣ ਕਰਕੇ ਜੋ ਕਿ ਇਸਦਾ ਸਾਰਾ ਗੰਦਾ ਕੂੜਾ ਕਰਕਟ ਹੈ ਜਾਂ ਗਾਰਬੇਜ ਹੈ, ਉਹ ਉਸ ਜੋ ਕਿ ਪਾਣੀ ਵਿੱਚ ਆ ਕੇ ਮਿਲ ਜਾਂਦਾ, ਜਿਸ ਨਾਲ ਕਿ ਇਸਨੂੰ ਬੁੱਢਾ ਦਰਿਆ ਕਹਿੰਦੇ ਆ। ਜਿਸ ਨਾਲ ਜੋ ਕਿ ਇਹ ਅੱਗੇ ਆ ਕੇ ਸਿੱਧਵਾਂ ਬੇਟ ਕੋਲ ਜਾਂ ਖਹਿਰਾ ਬੇਟ ਤੋਂ ਲੁਧਿਆਣਾ ਦੇ ਪਿੰਡ ਵਿੱਚ ਆ ਕੇ ਜੋ ਕਿਤੇ ਆ ਕੇ ਮਿਲ ਜਾਂਦਾ ਹੈ। ਇਸ ਨਾਲ ਹੋਰ ਜੋ ਕਿ ਬਿਮਾਰੀਆਂ ਜ਼ਿਆਦਾ ਲੱਗ ਜਾਂਦੀਆਂ ਨੇ। ਕਈਆਂ ਨੂੰ ਸਾਹ ਦੀ ਪ੍ਰੋਬਲਮ, ਕਈਆਂ ਨੂੰ ਦਿਲ ਦੀ ਪ੍ਰੋਬਲਮ, ਕਈਆਂ ਨੂੰ ਕੁਝ ਹੋਰ ਖੰਘ ਜ਼ੁਕਾਮ। ਸੋ ਇਸ 'ਤੇ ਸਰਕਾਰ ਵੱਧ ਤੋਂ ਵੱਧ ਰੋਕ ਲਗਾਵੇ, ਜੋ ਕਿ ਇਹ ਦਰਿਆ ਦਾ ਬੁੱਢੇ ਨਾਲੇ ਦਾ ਪਾਣੀ ਹੈ, ਲਗਭਗ ਇਸ ਨੂੰ ਫਿਲਟਰ ਕਰਕੇ ਜਾਂ ਇਸਨੂੰ ਸਾਫ਼ ਸੁਥਰਾ ਕਰਕੇ ਖੇਤਾਂ ਵਿੱਚ ਭੇਜਿਆ ਜਾਵੇ, ਤਾਂ ਕਿ ਖੇਤਾਂ ਵਿੱਚ ਖੜ੍ਹੀਆਂ ਫਸਲਾਂ ਜਾਂ ਦਰੱਖਤਾਂ ਨੂੰ ਪਾਣੀ ਮਿਲੇ ਅਤੇ ਜੋ ਅੱਜ ਕੱਲ੍ਹ ਬਿਮਾਰੀਆਂ ਲੱਗ ਰਹੀਆਂ ਨੇ ਉਸ ਤੋਂ ਛੁਟਕਾਰਾ ਹੋਵੇ। ਜੇਕਰ ਇਹ ਅੱਜ ਕੱਲ੍ਹ ਇਸ ਨੂੰ ਨਾ ਬੰਦ ਕੀਤਾ ਤਾਂ ਇਹ ਆਉਣ ਵਾਲਾ ਸਮਾਂ ਹੋਰ ਜੋ ਕਿ ਭਿਆਨਕ ਜੋ ਕੀ ਰੂਪ ਧਾਰਨ ਕਰ ਲਵੇਗਾ। ਸੋ ਇਸ ਦੇ ਜ਼ਿੰਮੇਵਾਰ ਅਸੀਂ ਆਪ ਹੀ, ਸਾਰੀ ਦੁਨੀਆ ਦੇ ਸਾਰੇ ਲੋਕ ਹੀ ਹੋਣਗੇ ਜੇ ਅਸੀਂ ਇਸ ਨੂੰ ਸਾਫ਼ ਨਹੀਂ ਕੀਤਾ। ਪਾਣੀ ਸਾਫ਼ ਹੁੰਦਾ, ਪਰੰਤੂ ਇਸ ਵਿੱਚ ਗੰਦਗੀ ਉਸਨੂੰ ਖਰਾਬ ਕਰ ਦਿੰਦੀ, ਜੋ ਕਿ ਅਸੀਂ ਇਸ ਨੂੰ ਜੋ ਕਿ ਵੱਧ ਤੋਂ ਵੱਧ ਰੋਕੀਏ। ਕਿ ਸਰਕਾਰ ਇਸ ਉੱਪਰ ਖਾਸ ਧਿਆਨ ਦੇਵੇ ਕਿ ਤੁਸੀਂ ਵੀ ਉਹੀ ਪਾਣੀ ਪੀਂਦੇ ਹੋ, ਅਸੀਂ ਉਹੀ ਪਾਣੀ ਪੀਂਦੇ ਹਾਂ। ਜੇਕਰ ਇਸ ਵਿੱਚ ਗੰਦਗੀ ਮਿਲ ਗਈ ਤਾਂ ਸਾਡੇ ਜੋ ਕਿ ਬਿਮਾਰੀਆਂ ਸਾਡੇ ਅੰਦਰ ਜੋ ਕਿ ਪਾਚਨ ਜਾਂ ਕਿਰਿਆ ਹੈ, ਸਾਡਾ ਲੀਵਰ ਹੈ, ਸਾਡਾ ਦਿਮਾਗ ਹੈ, ਸਭ ਕੁਝ ਜੋ ਕਿ ਖਰਾਬ ਹੋ ਜਾਵੇਗਾ। ਸਾਨੂੰ ਕੁਝ ਵੀ ਜੋ ਕਿ ਚੰਗੀ ਤਰ੍ਹਾਂ ਕਰਨ ਨੂੰ ਕੁਝ ਨਹੀਂ ਮਿਲੇਗਾ। ਅਤੇ ਸਾਨੂੰ ਵੱਧ ਤੋਂ ਵੱਧ ਸਰਕਾਰ ਦੇ ਵੱਲ ਇਹੀ ਬੇਨਤੀ ਕਰਨੀ ਚਾਹੀਦੀ ਹੈ ਕਿ ਤੁਸੀਂ ਆਪਣਾ ਜੋ ਕਿ ਵੱਧ ਤੋਂ ਵੱਧ ਸਮਾਂ ਇਸ ਚੀਜ਼ਾਂ ਵੱਲ ਦੇਵੋ, ਤਾਂ ਕਿ ਇਹ ਜੋ ਕਿ ਬਿਮਾਰੀਆਂ ਵੱਧ ਰਹੀਆਂ ਨੇ ਅੱਜ ਕੱਲ੍ਹ, ਇਸ 'ਤੇ ਰੋਕ ਲਗਾਈ ਜਾਵੇ। ਅਤੇ ਬਾਕੀ ਜੋ ਕਿ ਸਭ ਪਤਾ ਹੀ ਹੈ, ਜੋ ਕਿ ਆਪਣਾ ਦਰਿਆ ਸਤਲੁਜ ਦਰਿਆ ਹੈ। ਸਤਲੁਜ ਦਰਿਆ ਬਹੁਤ ਵਧੀਆ ਦਰਿਆ ਹੈ। ਇਸ ਸਤਲੁਜ ਦਰਿਆ ਵਿੱਚ ਜੋ ਵੀ ਪਾਣੀ ਮਿਲਦਾ, ਲਗਭਗ ਆ ਕੇ ਪਾਕਿਸਤਾਨ ਵਿੱਚ ਮਿਲ ਜਾਂਦਾ। ਲੋਕ ਪਾਣੀ ਜ਼ਿਆਦਾ ਪੀਂਦੇ ਨੇ ਅਤੇ ਰਾਜਸਥਾਨ ਦੇ ਵਿੱਚ ਜਾ ਕੇ ਪਾਣੀ ਪੀਂਦੇ ਨੇ। ਸੋ ਉੱਥੇ ਜੋ ਕਿ ਜਾ ਕੇ ਪਾਣੀ ਸਾਫ਼ ਸੁਥਰਾ ਹੋ ਜਾਵੇ। ਬਾਕੀ ਇੰਨੀ ਅਪਡੇਟ ਹੈ। ਧੰਨਵਾਦ ਜੀ।